ਉਹ ਬਾਈ ਕਹਿੰਦੇ ਹੁੰਦੇ ਆ ਨਾ, ਕਹਿੰਦੇ ਮਕਾਨ ਬਣਾਉਣਾ ਤੇ ਵਿਆਹ ਕਰਾਉਣਾ ਤੇ ਵਿਆਹ ਕਰਨਾ ਘਰ ਦੇ ਵਿੱਚ ਵੀ ਇੱਕੋ ਜਿਹਾ ਹੁੰਦਾ, ਪਰ ਮੇਰਾ ਮੰਨਣਾ ਏ ਵਿਆਹ ਕਰਨਾ ਸੌਖਾ ਏ, ਕਿਉਂਕਿ ਵਿਆਹ ਦਾ ਕੰਮ ਤਾਂ 3-4 ਦਿਨ ਦੇ ਵਿੱਚ ਜਾਂ ਇੱਕ ਹਫ਼ਤੇ ਦੇ ਵਿੱਚ ਨਿਬੜ ਜਾਂਦਾ, ਲੇਕਿਨ ਮਕਾਨ ਦਾ ਕੰਮ ਜ਼ਿਆਦਾ ਹੁੰਦਾ ਏ। ਤੇ ਅੱਜ ਆ ਦਿਖਾਉਂਦੇ ਆ ਤੁਹਾਨੂੰ, ਆ ਦੇਖੋ ਇੱਧਰ ਖੜ੍ਹੇ ਆ ਮਾਲਕ, ਖੜ੍ਹੇ ਆ ਸਾਡੇ ਨਾਲ, ਆਂਢ ਗੁਆਂਢ ਖੜ੍ਹੇ ਆ, ਉੱਧਰੋਂ ਮਿਸਤਰੀ ਬਾਈ ਹੋਣੀ ਲੱਗੇ ਹੋਏ ਆ ਤੇ ਇੱਧਰ ਕੁਛ ਬੰਦੇ ਅੰਦਰ ਲੱਗੇ ਹੋਏ ਆ। ਜਿੱਦਾਂ ਹੁੰਦਾ ਨਾ ਵੀ ਜਦ ਵਿਆਹ ਤੇ ਤੋਂ 2-3 ਦਿਨ ਪਹਿਲਾਂ ਮੇਲ ਇਕੱਠਾ ਹੋਣਾ ਸ਼ੁਰੂ ਹੋ ਜਾਂਦਾ, ਨਾਨਕਾ ਮੇਲ ਆ ਜਾਂਦਾ ਏ, ਹੋਰ ਰਿਸ਼ਤੇਦਾਰ ਆ ਜਾਂਦੇ ਆ, ਆਂਢ ਗੁਆਂਢ ਆ ਜਾਂਦੇ ਆ, ਲੱਡੂ ਵੱਟਣੇ ਸ਼ੁਰੂ ਹੋ ਜਾਂਦੇ ਆ, ਭੱਠੀ ਝੜ ਜਾਂਦੀ ਆ, ਹਲਵਾਈ ਲੱਗ ਜਾਂਦੇ ਆ। ਆਹ ਦੇਖੋ, ਆਹ ਸਮਝ ਲਓ ਸਾਡੇ ਹਲਵਾਈ ਆ, ਆਹ ਜਿਹੜੇ ਬੰਦੇ ਆ ਇਹ ਸਮਝ ਲਓ ਹਲਵਾਈ ਆ। ਆਹ ਉੱਪਰ ਸਮਝ ਲਓ ਇੱਕ ਤਰ੍ਹਾਂ ਦਾ ਟੈਂਟ ਲੱਗ ਰਿਹਾ, ਆਹ ਦੇਖ ਲਓ ਉੱਪਰ। ਤੇ ਹੁਣ ਮੈਂ ਤੁਹਾਨੂੰ ਉੱਪਰਲਾ ਸੀਨ ਦਿਖਾਉਂਦਾ ਜਾ ਕੇ। ਦੇਖੋ ਹੋਇਆ ਪਿਆ ਨਾ ਐਨ ਨਾਨਕਾ ਮੇਲ ਇਕੱਠਾ, ਪੂਰੀਆਂ ਰੌਣਕਾਂ ਲੱਗੀਆਂ ਹੋਈਆਂ ਬਾਈ, ਐਨ ਵਿਆਹ ਵਾਲਾ ਮਾਹੌਲ ਬਣ ਜਾਂਦਾ ਲੈਂਟਰ ਨੂੰ। ਤੇ ਜਿੱਦਣ ਲੈਂਟਰ ਪੈਣਾ ਏ ਉਦਣ ਤਾਂ ਕਹਿਣਾ ਹੀ ਕਿਆ ਏ, ਜਿੱਦਾਂ ਕਹਿੰਦੇ ਹੁੰਦੇ ਆ ਨਾ ਵੀ ਬਰਾਤ ਵੀ ਇਕੱਠੀ ਹੋ ਗਈ, ਮੇਲ ਵੀ ਇਕੱਠਾ ਹੋ ਗਿਆ, ਉਦਣ ਤਾਂ ਸਾਰੇ ਆ ਜਾਂਦੇ ਆ। ਆਹ ਦੇਖੋ ਇੱਧਰ, ਆਹ ਦੇਖੋ ਇੱਧਰ ਲੱਗੀਆਂ ਹੋਈਆਂ ਰੌਣਕਾਂ। ਹੁਣ ਤੁਸੀਂ ਦੱਸੋ ਮੈਨੂੰ ਵੀ ਵਿਆਹ ਦਾ ਕੰਮ ਸੌਖਾ ਹੁੰਦਾ ਜਾਂ ਫਿਰ ਮਕਾਨ ਦੇ ਗਾਹ ਦਾ ਕੰਮ ਸੌਖਾ ਹੁੰਦਾ? ਹੋਇਆ ਪਿਆ ਨਾ ਜੀ, ਬਿਲਕੁਲ ਉਹੀ ਸੀਨ ਹੋਇਆ ਪਿਆ। ਆਹ ਦੇਖੋ ਉੱਧਰ ਚਾਰ ਬੰਦੇ ਉੱਪਰ ਚੜ੍ਹੇ ਹੋਏ ਆ, ਚਾਰ ਪੰਜ ਬੰਦੇ ਆਹ ਦੇਖੋ ਇੱਧਰ ਲੱਗੇ ਹੋਏ ਆ, ਚਾਰ ਪੰਜ ਬੰਦੇ ਅੰਦਰ ਲੱਗੇ ਹੋਏ ਆ, ਚਾਰ ਪੰਜ ਬੰਦੇ ਇੱਧਰ ਬਾਹਰ ਫਿਰਦੇ ਆ, ਇੱਧਰ ਆਹ ਟਰਾਲੀ ਆਈ ਹੋਈ ਆ। ਐਸੇ ਤਰ੍ਹਾਂ ਵਿਆਹ ਦੇ ਵਿੱਚ ਆਉਂਦੀ ਹੁੰਦੀ ਆ, ਟੈਂਟ ਦੀ ਟਰਾਲੀ ਆਉਂਦੀ ਹੁੰਦੀ ਆ, ਤੇ ਮਕਾਨ ਦੇ ਕੰਮ ਦੇ ਵਿੱਚ ਆ ਸ਼ਟਰਿੰਗ ਦੀ ਟਰਾਲੀ ਆਉਂਦੀ ਆ, ਜਾਂ ਪੈੜਾਂ ਦੀ ਟਰਾਲੀ ਆਉਂਦੀ ਆ, ਜਾਂ ਸਰੀਏ ਦੀ ਆਉਂਦੀ ਆ, ਉਹਤੇ ਬਾਅਦ ਬਜਰੀ ਆ ਜਾਣੀ ਆ, ਉਹਦੇ ਬਾਅਦ ਹੋਰ ਲੱਲਾ ਭੱਬਾ ਬਹੁਤ ਹੋ ਜਾਣਾ। ਤੇ ਬਾਕੀ ਤੁਹਾਨੂੰ ਵੀਡੀਓ ਦਿਖਾਵਾਂਗੇ ਜਿੱਦਣ ਅਸਲੀ ਵਿਆਹ ਏ, ਮਤਲਬ ਜਿੱਦਣ ਅਸਲੀ ਲੈਂਟਰ ਪੈਣਾ ਏ। ਆਹ ਦੇਖ, ਆਹ ਮੁੰਡਾ ਸਾਡਾ ਇੱਕ ਹਲਵਾਈ ਆ, ਇੱਧਰ ਆ ਖੋਂਚਾ ਚੱਕ ਕੇ ਰੱਖਿਆ ਹੋਇਆ ਇਹਨੇ, ਲੱਗਿਆ ਹੋਇਆ। ਸਮਝ ਲਓ ਹਲਵਾਈਆਂ ਕੋਲ ਖੋਂਚੇ ਹੁੰਦੇ ਆ, ਇਹਦੇ ਕੋਲ ਖੁਰਪਾ ਏ, ਫਰਕ ਇਹੀ ਆ। ਇੱਧਰ ਆ ਹਲਵਾਈਆਂ ਦਾ ਮੇਨ ਬੰਦਾ ਆ ਗਿਆ, ਆਹ ਦੇਖ ਲਓ ਜੀ, ਠੀਕ ਆ ਨਾ। ਇਹ ਆ ਬਾਈ, ਉਹ ਦੇਖੋ ਉੱਧਰ, ਉਹ ਦੇਖੋ ਜਿੱਕਣਾ ਭੱਠੀ ਚੋਂ ਧੂੰਆਂ ਨਿਕਲਦਾ ਹੁੰਦਾ, ਉੱਧਰੋਂ ਬੰਦੇ ਨੇ ਧੂੰਆਂ ਕੱਢਿਆ ਹੋਇਆ ਗ੍ਰਾਈਂਡਰ ਚੋਂ। ਦੇਖੋ ਪਿਆ ਹੋਇਆ ਨਾ ਗਾਹ। ਤੇ ਬਾਈ ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਕਰ ਲਿਓ ਫੋਲੋ ਤੇ ਲਾਈਕ ਕਮੈਂਟ ਜ਼ਰੂਰ ਕਰਨਾ। ਧੰਨਵਾਦ ਬਾਈ।